ਕਿਸਾਨ ਅੰਦੋਲਨ ਵੇਲੇ ਕਿਸਾਨ ਯੂਨੀਅਨਾਂ ਦਾ ਆਮ ਲੋਕਾਂ ਨੇ ਬਹੁਤ ਵੱਡੇ ਪੱਧਰ ਉੱਤੇ ਸਾਥ ਦਿੱਤਾ ਸੀ। ਹੁਣ ਜਦੋਂ ਆਮ ਲੋਕਾਂ ਨੂੰ ਕਿਸਾਨ ਯੂਨੀਅਨਾਂ ਦੀ ਲੋੜ ਪੈਂਦੀ ਹੈ ਤਾਂ ਕਿਸਾਨ ਯੂਨੀਅਨਾਂ ਵੀ ਉਹਨਾਂ ਦੇ ਨਾਲ ਜ਼ਰੂਰ ਖੜ੍ਹਦੀਆਂ ਨੇ। ਅੱਜ ਮੋਹਾਲੀ ਦੇ ਇੱਕ ਟਰੈਵਲ ਏਜੰਟ ਦੇ ਵਿਰੁੱਧ ਉਹਦੇ ਦਰਾਂ ਵਿੱਚ ਕਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਧਰਨਾ ਲਾਇਆ ਗਿਆ, ਕਿਉਂਕਿ ਇਹਨੇ ਇੱਕ ਪਰਿਵਾਰ ਦੇ ਵਿਦੇਸ਼ ਭੇਜਣ ਦੇ ਝਾਂਸਾ ਦੇ ਕੇ ਬਹੁਤ ਸਾਰੇ ਜਿਹੜੇ ਪੈਸੇ ਨੇ ਉਹ ਹੜੱਪ ਲਏ ਸੀ। ਨਾ ਹੀ ਪਰਿਵਾਰ ਨੂੰ ਵਿਦੇਸ਼ ਭੇਜ ਰਿਹਾ ਸੀ ਅਤੇ ਨਾ ਹੀ ਉਹਨਾਂ ਦੇ ਪੈਸੇ ਜਿਹੜੇ ਨੇ ਵਾਪਸ ਕੀਤੇ ਜਾ ਰਹੇ ਸੀ। ਅੱਕ ਕੇ ਇਹ ਪਰਿਵਾਰ ਹੈ ਜਿਹੜਾ ਕਰਾਂਤੀਕਾਰੀ ਕਿਸਾਨ ਯੂਨੀਅਨ ਦੇ ਕੋਲ ਪਹੁੰਚਿਆ ਅਤੇ ਫਿਰ ਕਰਾਂਤੀਕਾਰੀ ਕਿਸਾਨ ਯੂਨੀਅਨ ਆਪਣੇ ਸਾਥੀਆਂ ਸਮੇਤ ਮੋਹਾਲੀ ਇਹਨਾਂ ਦੇ ਦਰਾਂ ਦੇ ਵਿੱਚ ਦਰੀਆਂ ਵਿਛਾ ਕੇ ਜਿਹੜਾ ਬੈਠ ਗਈ ਅਤੇ ਸਾਥੀ ਸਾਰੇ ਹੀ ਡਟ ਗਏ। ਅਤੇ ਫਿਰ ਮੌਕੇ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਰਾਂਤੀਕਾਰੀ ਕਿਸਾਨ ਯੂਨੀਅਨ ਦੇ ਮੈਂਬਰ ਇਸ ਟਰੈਵਲ ਏਜੰਟ ਦੇ ਦਰਾਂ ਮੂਹਰੇ ਝੰਡੇ ਲੈ ਕੇ ਦਰੀਆਂ ਵਿਛਾ ਕੇ ਬੈਠ ਗਏ ਅਤੇ ਇਹਨੂੰ ਅਲਟੀਮੇਟਮ ਦਿੱਤਾ ਕਿ ਇਸ ਪਰਿਵਾਰ ਦੇ ਜਿਹੜੇ ਪੈਸੇ ਨੇ ਪੀੜਤ ਪਰਿਵਾਰ ਦੇ ਉਹ ਵਾਪਸ ਕੀਤੇ ਜਾਣ। ਕਾਫੀ ਜੱਦੋ ਜਹਿਦ ਤੋਂ ਬਾਅਦ ਇਸ ਟਰੈਵਲ ਏਜੰਟ ਨੇ ਜਿਹੜੇ ਪੈਸੇ ਨੇ ਉਹ ਵਾਪਸ ਦਿੱਤੇ। ਕਾਫੀ ਲੰਮੀ ਗੱਲਬਾਤ ਚੱਲੀ ਅਤੇ ਫਿਰ ਵਿੱਚ ਵਿਚਾਲੇ ਕੁਛ ਮੈਂਬਰਾਂ ਨੇ ਪੈ ਕੇ ਜਿਹੜੇ ਪੈਸੇ ਨੇ ਉਹ ਵਾਪਸ ਕਰਵਾਏ ਇਸ ਪੀੜਤ ਪਰਿਵਾਰ ਦੇ। ਅਤੇ ਹੁਣ ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਰਾਂਤੀਕਾਰੀ ਕਿਸਾਨ ਯੂਨੀਅਨ ਦੇ ਮੈਂਬਰ ਇਸ ਟਰੈਵਲ ਏਜੰਟ ਦੇ ਵਿਰੁੱਧ ਨੇ ਜਿਹੜੇ ਉਹ ਡਟੇ ਹੋਏ ਨੇ ਅਤੇ ਹੁਣ ਪੈਸੇ ਜਿਹੜੇ ਨੇ ਵਾਪਸ ਦੇ ਦਿੱਤੇ ਗਏ ਨੇ ਟਰੈਵਲ ਏਜੰਟ ਵੱਲੋਂ ਅਤੇ ਉਹਨਾਂ ਦੀ ਗਿਣਤੀ ਜਾਰੀ ਹੈ। ਅਤੇ ਤੁਹਾਨੂੰ ਪੀੜਤ ਪਰਿਵਾਰ ਨਾਲ ਵੀ ਮਿਲਵਾਵਾਂਗੇ। ਪੀੜਤ ਪਰਿਵਾਰ ਆ ਜੋ ਬੱਚੀ ਬੈਠੀ ਹੈ ਦਰੀ ਦੇ ਉੱਤੇ, ਇਹਨਾਂ ਦੇ ਪੈਸੇ ਸੀ ਜਿਹੜੇ ਇਸ ਏਜੰਟ ਨੇ ਧੋਖਾਧੜੀ ਨਾਲ ਹੜੱਪ ਲਏ ਸੀ ਅਤੇ ਪੂਰੇ ਦੇ ਪੂਰੇ ਪੈਸੇ ਜਿਹੜੇ ਕਰਾਂਤੀਕਾਰੀ ਕਿਸਾਨ ਯੂਨੀਅਨ ਨੇ ਮੌਕੇ ਦੇ ਉੱਤੇ ਹੀ ਵਾਪਸ ਕਰਵਾਏ ਨੇ। ਸੋ ਬੜਾ ਧੰਨਵਾਦ ਆ ਕਰਾਂਤੀਕਾਰੀ ਕਿਸਾਨ ਯੂਨੀਅਨਾਂ ਦਾ, ਜਿਹੜਾ ਆਮ ਲੋਕਾਂ ਦੇ ਨਾਲ ਵੀ ਖੜ੍ਹ ਰਹੀ ਹੈ ਅਤੇ ਉਹਨਾਂ ਦਾ ਸਾਥ ਇਸ ਪੱਧਰ ਉੱਤੇ ਦੇ ਰਹੀ ਹੈ। ਦੇਣਾ ਵੀ ਬਣਦਾ, ਕਿਉਂਕਿ ਲੋਕ ਵੀ ਬਹੁਤ ਵੱਡੀ ਪੱਧਰ 'ਤੇ ਜੁੜੇ ਸਨ।